ਵਾਹਿਗੁਰੂ ਮਿਹਰ ਕਰੇ, ਸਰਕਾਰਾਂ ਇਮਾਨਦਾਰ ਮਿਲਣ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਣ। ਆਹ ਸਾਹਮਣੇ ਤੁਸੀਂ ਵੇਖ ਰਹੇ ਜੀ, ਬੇੜੇ ਦੇ ਉੱਤੇ tractor ਲੱਦੇ ਆ ਤੇ ਚੱਪੂਆਂ ਵਾਲੇ 5-6 ਜਣੇ ਨੌਜਵਾਨ ਆ, ਪਰ ਬੇੜਾ ਜਿਹੜੀ ਦਿਸ਼ਾ ਦੇ ਵਿੱਚ ਲਾਉਣਾ ਚਾਹੁੰਦੇ ਆ ਉਹ ਦਿਸ਼ਾ ਨੂੰ ਨਹੀਂ ਆ ਰਿਹਾ। ਬੇੜਾ ਸਿੱਧਾ ਹੀ ਧੱਕਿਆ ਜਾ ਰਿਹਾ ਵਾ, ਮਤਲਬ ਪਾਕਿਸਤਾਨ ਵਾਲੀ ਸਾਈਡ ਨੂੰ ਹੀ, ਕਿਉਂਕਿ ਬਿਲਕੁਲ ਸਰਹੱਦ ਇੱਥੋਂ ਨਾਲ ਆ, ਗਜਨੀ ਵਾਲਾ ferozpur ਫਾਜ਼ਿਲਕੇ ਦੀ ਹੱਦ ਦੇ ਉੱਤੇ ਆ। ਸੋ ਇਹੋ ਜਿਹੇ ਹਾਲਾਤ ਜਿਹੜੇ ਆ ਇਹ ਸਾਰੇ ਪੰਜਾਬ ਦੇ ਬਣ ਗਏ ਆ, ਭਾਵੇਂ ਹੁਸ਼ਿਆਰਪੁਰ ਜ਼ਿਲ੍ਹਾ ਹੋਵੇ, ਕਪੂਰਥਲਾ ਹੋਵੇ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ferozpur, ਮੋਗਾ। ਉਹ ਫੇਰ ਰੁੜਦਾ ਵਾ, ਰੁੜਦਾ ਵਾ, ਰੁੜਦਾ ਵਾ, ਰੁੜਦਾ ਵਾ। ਹਾਂ, ਕਿੰਨੇ ਕਿੰਨੇ ਚੱਪੂ ਆ, ਚੱਪੂ ਵਾਲਿਆਂ ਦਾ ਨਹੀਂ ਰੋਕ ਆ ਰਿਹਾ। ਇੰਨੇ ਚੱਪੂ ਦੇ ਆ, ਮਤਲਬ ਮਾੜੇ ਲਲਕਾਰੇ ਵੱਜਦੇ ਤੁਸੀਂ ਵੇਖ ਰਹੇ।